ਗੁਰਦਾਸਪੁਰ ਕਲਾਨੌਰ ਰੋਡ ਪਿੰਡ ਸਲੇਮਪੁਰ ਅੱਡੇ ਤੇ ਇੱਕ ਭਿਆਨਕ ਸੜਕ ਦੁਰਘਟਨਾ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ, ਜਦਕਿ ਇੱਕ ਔਰਤ ਅਤੇ ਬੱਚੀ ਗੰਭੀਰ ਰੂਪ 'ਚ ਜ਼ਖਮੀ ਹਨ। ਦੁਰਘਟਨਾ ਕਾਰ ਅਤੇ ਮੋਟਰਸਾਈਕਲ ਦੇ ਦਰਮਿਆਨ ਹੋਈ। ਦੱਸਿਆ ਜਾ ਰਿਹਾ ਹੈ ਕਿ ਤੇਜ਼ ਰਫ਼ਤਾਰ ਈਓਐਨਓ ਕਾਰ ਗੁਰਦਾਸਪੁਰ ਵਾਲੇ ਪਾਸਿਓਂ ਆ ਰਹੀ ਸੀ, ਜਦਕਿ ਮੋਟਰਸਾਈਕਲ ਸਵਾਰ ਸੋਨੂ ਪੁੱਤਰ ਚਿਮਨ ਸਿੰਘ ਵਾਸੀ ਮਜ਼ਰਾਲਾ ਥਾਣਾ ਡੇਰਾ ਬਾਬਾ ਆਪਣੀ ਪਤਨੀ ਅਤੇ ਬੇਟੀ ਨਾਲ ਗੁਰਦਾਸਪੁਰ ਆ ਰਿਹਾ ਸੀ। ਜਦ ਗੁਰਦਾਸਪੁਰ ਨੇੜੇ ਪਿੰਡ ਸਲੇਮਪੁਰ ਦੇ ਅੱਡੇ ਤੇ ਪਹੁੰਚਿਆ ਤਾਂ ਤੇਜ਼ ਰਫ਼ਤਾਰ ਕਾਰ ਸਿੱਧੀ ਉਸ ਵਿੱਚ ਆ ਟਕਰਾਈ। ਦੁਰਘਟਨਾ ਇੰਨੀ ਭਿਆਨਕ ਸੀ ਕਿ ਕਾਰ ਵੀ ਪਲਟ ਗਈ ਅਤੇ ਮੋਟਰਸਾਈਕਲ ਦੇ ਵੀ ਟੋਟੇ-ਟੋਟੇ ਹੋ ਗਏ। ਦੁਰਘਟਨਾ ਵਿੱਚ ਮੋਟਰਸਾਈਕਲ ਸਵਾਰ ਸੋਨੂ ਦੀ ਮੌਤ ਹੋ ਗਈ ਹੈ, ਜਦਕਿ ਉਸ ਦੀ ਪਤਨੀ ਅਤੇ ਬੇਟੀ ਗੰਭੀਰ ਰੂਪ ਵਿੱਚ ਜ਼ਖਮੀ ਹਨ, ਜਿਸ ਨੂੰ ਸੜਕ ਸੁਰੱਖਿਆ ਫੋਰਸ ਵੱਲੋਂ ਪਹੁੰਚ ਕੇ ਐਂਬੂਲੈਂਸ ਰਾਹੀਂ ਨਿੱਜੀ ਹਸਪਤਾਲ ਵਿੱਚ ਪਹੁੰਚਾਇਆ ਗਿਆ, ਜਦਕਿ ਸੋਨੂ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਪਹੁੰਚਾ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਕਾਰ ਪਲਟਣ ਤੋਂ ਬਾਅਦ ਕਾਰ ਸਵਾਰ ਨੂੰ ਕੁਝ ਲੋਕਾਂ ਵੱਲੋਂ ਕਾਰ ਤੋਂ ਬਾਹਰ ਕੱਢਿਆ ਗਿਆ, ਪਰ ਉਸ ਦੇ ਮਾਮੂਲੀ ਸੱਟਾਂ ਹੀ ਲੱਗੀਆਂ ਸੀ। ਮੌਕਾ ਵੇਖ ਕੇ ਉਹ ਦੁਰਘਟਨਾ ਸਥਲ ਤੋਂ ਫਰਾਰ ਹੋ ਗਿਆ। ਉੱਥੇ ਹੀ ਮੌਕੇ ਤੇ ਸੰਬੰਧਿਤ ਥਾਣਾ ਸਦਰ ਗੁਰਦਾਸਪੁਰ ਦੀ ਪੁਲਿਸ ਨੇ ਪਹੁੰਚ ਕੇ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਮੇਰਾ ਨਾਮ ਕਿਸ਼ੋਰ, ਏਐਸਆਈ ਕਿਸ਼ੋਰ ਕੁਮਾਰ ਜੇ। ਮੈਂ ਐਕਸੀਡੈਂਟ ਦੀ ਥਾਂ ਤੇ ਪਹੁੰਚਿਆ। ਮੈਨੂੰ ਐਸਐਸ ਫੋਰਸ ਵਾਲੀ ਐਸਐਸ ਗੱਡੀ ਹੈ ਨਾ ਕਿਹੜੀ ਲੱਗੀ ਦੀ ਐਸ ਰੋਡ ਤੇ, ਉਹਨੇ ਮੈਨੂੰ ਸੂਚਨਾ ਦਿੱਤੀ ਆ ਤੇ ਆਣ ਕੇ ਮੈਂ ਪਤਾ ਕੀਤਾ, ਸੋਨੂ ਸਨ of Chiman Lal, Chiman Singh ਮਸ਼ਰਾਲੇ ਤੋਂ ਆ ਰਿਹਾ ਸੀ, ਇੱਧਰ ਡੇਰੇ ਬਾਬੇ ਨਾਨਕ ਤੋਂ ਆ ਰਿਹਾ ਸੀ ਤੇ ਗੱਡੀ ਕਿਹੜੀ ਦੂਸਰੀ ਗੱਡੀ ਆ, ਉਹ ਗੁਰਦਾਸਪੁਰ ਤੋਂ ਤੇਜ਼ ਸਪੀਡ ਤੇ ਆ ਰਹੀ ਸੀ, ਜੋ ਕਿ ਉਹਨਾਂ ਦੋਨਾਂ ਦਾ ਐਕਸੀਡੈਂਟ ਹੋ ਗਿਆ ਤੇ ਯਾਨੀ ਕਿ ਸੋਨੂ ਸਨ of Chiman Singh the death ਹੋ ਗਈ ਆ ਤੇ ਉਹਦੀ ਮਿਸਿਸ ਨਾਲ ਹੀ, ਉਹਦੀ ਬੇਟੀ ਵੀ ਨਾਲ ਹੀ, ਉਹਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ ਵਾ ਤੇ ਅਗਲੀ ਹੁਣ ਬਣਦੀ ਕਾਰਵਾਈ ਅਸੀਂ ਜੋ ਵੀ ਬਣੇਗੀ ਕਾਰਵਾਈ ਅਸੀਂ ਕਰਾਂਗੇ।
ਗੱਲਬਾਤ ਅਸੀਂ ਹੁਣ ਆਏ ਆ, ਸਾਡਾ ਭਰਾ ਸੀ ਤੇ ਜਦੋਂ ਆਏ ਆ ਨੂੰ ਦੱਸਿਆ ਇੱਥੇ ਜਿਹੜੇ ਮੌਕੇ ਦੇ ਬੰਦੇ ਸਾਡੇ ਪਿੰਡੋਂ ਆ, ਭਟਕਾਣਿਆਂ ਦਾ ਬਾਬਾ ਸੀ, ਉਹਨਾਂ ਦੱਸਿਆ ਵੀ ਗੱਡੀ ਆਣ ਕੇ ਇਧਰੋਂ, ਇਹ ਗੁਰਦਾਸਪੁਰੋਂ ਆਉਂਦੇ ਤੇ ਜਾਣ ਡੇ ਸੀ, ਰੌਂਗ ਸਾਈਡ ਉਹਨੇ ਗੱਡੀ ਮਾਰੀ ਆ, ਮਾਰ ਕੇ ਤੇ ਆਪ ਮੌਕੇ ਤੋਂ ਫਰਾਰ ਹੋ ਗਿਆ ਵਾ। ਮੁੰਡੇ ਦੀ ਮੌਕੇ ਤੇ ਡੈਥ ਹੋ ਗਈ ਆ, ਜਨਾਨੀ ਵੀ ਸੀਰੀਅਸ ਤੇ ਛੋਟੀ ਬੱਚੀ ਆ 14-15 ਸਾਲ ਦੀ ਤੇ ਦੋਵੇਂ ਲੱਤਾਂ ਟੁੱਟ ਗਈਆਂ ਨੇ। ਉਹ ਹੁਣ ਇੱਕ ਤੇ ਸਰਕਾਰੀ ਹਸਪਤਾਲ ਲੈ ਗਏ ਤੇ ਹੁਣ ਦੂਜੇ ਨੂੰ ਮਗਰ ਚੱਲੇ ਆ, ਬੇਟੀ ਦੇ ਤੇ ਜਨਾਨੀ ਦੇ ਵੀ ਕਿੱਥੇ ਆ ਉਹਨਾਂ ਦੇ।
ਕੀ ਨਾਮ?
ਮਨਮੀਤ ਸਿੰਘ ਆ।
ਤੁਸੀਂ ਕੀ ਲੱਗਦੇ?
ਤੇ ਮੇਰਾ ਬ੍ਰਦਰ ਹੀ ਲੱਗਦਾ, ਸਾਡੇ ਕੋਲ ਰਹਿੰਦੇ ਨੇ, ਬਾਬਾ ਗਰੀਬ ਦਾ ਡੇਰਾ ਵਾ ਸਾਡਾ ਤੇ ਗਊਸ਼ਾਲਾ ਜੇ ਨਾਲ ਸਾਡੇ ਡੇਰੇ ਤੇ ਰਹਿੰਦੇ ਨੇ। ਹਾਂਜੀ।
ਸੋਨੂ ਨਾਂ ਆ।
ਕਿੱਧਰੋਂ ਆ ਰਹੇ ਸੀ?
ਇਹ ਡੇਰਾ ਬਾਬਾ ਨਾਨਕ ਤੋਂ ਆ ਰਹੇ।
ਕੌਣ ਕੌਣ ਸੀ ਇਹਨਾਂ ਦੇ ਨਾਲ?
ਇਹਨਾਂ ਦੀ ਵਾਈਫ ਸੀ ਤੇ ਇੱਕ ਇਹਨਾਂ ਦੀ ਲੜਕੀ।
ਤੇ ਕੀ ਪਤਾ ਲੱਗਿਆ ਤੁਹਾਨੂੰ ਜਿਸ ਵੇਲੇ ਇੱਥੇ ਆਏ ਹੋ, ਕੀ ਪਤਾ ਲੱਗਿਆ?
ਪਤਾ ਕੀ ਭਾਜੀ ਜੀ, ਉਹ ਕਾਰ ਵਾਲੇ ਦਾ ਕਸੂਰ ਆ। ਕਾਰ ਵਾਲੇ ਨੇ ਬਹੁਤ ਸਪੀਡ ਚ ਆਇਆ ਸੀ, ਉਹਨੇ ਵਿੱਚ ਮਾਰਤੀ ਗੱਡੀ ਇਹਨਾਂ ਨੇ।
ਤੇ ਜਿਹੜੇ ਨਾਲ ਹੀ ਇਹਨਾਂ ਦੇ ਵਾਈਫ, ਉਹਨਾਂ ਤੇ ਲੱਗੀ ਹੈ?
ਉਹਨਾਂ ਦੇ ਵੀ ਸੱਟਾਂ ਲੱਗੀਆਂ ਨੇ ਭਾਜੀ।
ਬੱਚੀ ਤੇ ਵੀ ਲੱਗੀ?
ਹਾਂਜੀ।